inqlabi_sada_rahh ਦੇ ਸਾਰੇ ਪਾਠਕਾਂ ਅਤੇ ਸਰੋਤਿਆਂ ਨੂੰ ਪਿਆਰ ਭਰੀ ਜੀ ਆਇਆਂ। ਸਾਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਲੇਖ ਵੈਨਜ਼ੂਏਲਾ, ਟਰੰਪ ਅਤੇ ਬਹੁ-ਧਰੁਵੀ ਸੰਸਾਰ। ਅੱਜ ਦੁਨੀਆ ਇੱਕ ਹਲਚਲ, ਉਥਲ-ਪੁਥਲ ਅਤੇ ਮੁੜ ਸਫਬੰਦੀ ਦੇ ਦੌਰ ਵਿੱਚੋਂ ਗੁਜ਼ਰ ਰਹੀ ਹੈ। ਇਸ ਦਾ ਇੱਕ ਵੱਡਾ ਕਾਰਨ ਟਰੰਪ ਦਾ ਸੰਸਾਰ ਦੀ ਬਹੁ-ਧਰੁਵੀ ਹਕੀਕਤ ਤੋਂ ਬੇਮੁਖ ਹੋ ਕੇ ਧੱਕੇ ਨਾਲ ਆਪਣੀ ਧੌਂਸ ਨਾਲ ਇੱਕ ਧਰੁਵੀ ਸੰਸਾਰ ਥੋਪਣ ਦੀ ਜਿੱਦ ਹੈ। ਇਸ ਲਈ ਟਰੰਪ ਕੌਮਾਂਤਰੀ ਪੱਧਰ ਤੇ ਗੁੰਡਾਗਰਦੀ ਤੇ ਉਤਰ ਆਇਆ ਹੈ। ਲਾਤੀਨੀ ਅਮਰੀਕਾ ਦੇ ਮਹੱਤਵਪੂਰਨ ਮੁਲਕ ਵੈਨਜ਼ੂਏਲਾ ਤੇ ਧਾਵਾ ਬੋਲ ਕੇ ਉੱਥੋਂ ਦੇ ਰਾਸ਼ਟਰਪਤੀ ਨਿਕੋਲਸ ਮਾਦੂਰੋ ਨੂੰ ਬੰਦੀ ਬਣਾ ਕੇ ਲੈ ਆਇਆ ਅਤੇ ਨਾਲ ਹੀ ਉਸ ਦੀ ਪਤਨੀ ਨੂੰ ਵੀ ਬੰਦੀ ਬਣਾ ਲਿਆ ਗਿਆ ਹੈ। ਇੱਕ ਪ੍ਰਭੂਸੱਤਾ ਸੰਪੰਨ ਦੇਸ਼ ਦੇ ਰਾਸ਼ਟਰਪਤੀ ਅਤੇ ਉਸ ਦੀ ਪਤਨੀ ਨੂੰ ਅਗਵਾ ਕਰਕੇ ਲੈ ਆਉਣਾ ਬਸਤੀਵਾਦੀ ਦੌਰ ਨੂੰ ਮੁੜ ਪਰਤਾਉਣ ਦਾ ਯਤਨ ਹੈ। ਟਰੰਪ ਦਾ ਇਹ ਕਹਿਣਾ ਹੈ ਕਿ ਉਹ ਵੈਨਜ਼ੂਏਲਾ ਦਾ ਕਾਰਜਕਾਰੀ ਰਾਸ਼ਟਰਪਤੀ ਹੈ। ਇਹ ਬਸਤੀਵਾਦੀ ਮਾਨਸਿਕਤਾ ਤੋਂ ਬਿਨਾਂ ਕੁਝ ਨਹੀਂ। ਟਰੰਪ ਨੇ ਇਸ ਕਾਰਵਾਈ ਰਾਹੀਂ ਤੀਸਰੀ ਦੁਨੀਆ ਦੇ ਦੇਸ਼ਾਂ ਨੂੰ ਅਤੇ ਖਾਸ ਤੌਰ ਤੇ ਦੱਖਣੀ ਅਮਰੀਕਾ ਦੇ ਮੁਲਕਾਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਕਿਸੇ ਵੀ ਮੁਲਕ ਦੀ ਆਜ਼ਾਦੀ ਅਤੇ ਪ੍ਰਭੂਸੱਤਾ ਸੁਰੱਖਿਅਤ ਨਹੀਂ ਹੈ। ਇਸ ਨੇ ਨਾ ਕੇਵਲ ਲਾਤੀਨੀ ਅਮਰੀਕੀ ਬਲਕਿ ਬਹੁਤ ਸਾਰੇ ਦੇਸ਼ਾਂ ਵਿੱਚ ਹਲਚਲ ਮਚਾ ਦਿੱਤੀ ਹੈ। ਟਰੰਪ ਨੇ ਬੋਲੀਵੀਆ, ਗੁਆਟੇਮਾਲਾ ਅਤੇ ਕਿਊਬਾ ਆਦਿ ਨੂੰ ਵੀ ਸਿੱਧੀ ਧਮਕੀ ਦਿੱਤੀ ਹੈ, ਪਰ ਇਹਨਾਂ ਵਿੱਚੋਂ ਕੋਈ ਵੀ ਟਰੰਪ ਅੱਗੇ ਝੁਕਿਆ ਨਹੀਂ। ਬੋਲੀਵੀਆ ਦੇ ਰਾਸ਼ਟਰਪਤੀ ਨੇ ਤਾਂ ਟਰੰਪ ਦੀ ਇਸ ਧਮਕੀ ਦੀ ਚੁਣੌਤੀ ਨੂੰ ਦਲੇਰਾਨਾ ਢੰਗ ਨਾਲ ਸਵੀਕਾਰ ਕਰ ਲਿਆ ਹੈ। ਦੂਸਰੀ ਸੰਸਾਰ ਜੰਗ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਨੇ ਨਵੇਂ ਆਜ਼ਾਦ ਹੋਏ ਲਾਤੀਨੀ ਅਮਰੀਕਾ ਦੇ ਦੇਸ਼ਾਂ ਵਿੱਚ ਹੋਰ ਸਾਮਰਾਜੀ ਮੁਲਕਾਂ ਦੇ ਦਾਖਲੇ ਅਤੇ ਪ੍ਰਭਾਵ ਨੂੰ ਰੋਕਣ ਲਈ ਲਾਤੀਨੀ ਅਮਰੀਕਾ ਨੂੰ ਸੰਯੁਕਤ ਰਾਜ ਅਮਰੀਕਾ ਦਾ ਪਿਛਵਾੜਾ ਐਲਾਨ ਦਿੱਤਾ ਸੀ ਅਤੇ ਕਿਹਾ ਕਿ ਕਿਸੇ ਦੇਸ਼ ਵੱਲੋਂ ਇਹਨਾਂ ਮੁਲਕਾਂ ਵਿੱਚ ਕੀਤੀ ਦਖਲ ਅੰਦਾਜ਼ੀ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਦਖਲਅੰਦਾਜ਼ੀ ਮੰਨਿਆ ਜਾਵੇਗਾ। ਇਸ ਨੂੰ ਪਹਿਲਾਂ ਸਥਾਪਿਤ ਮੁਨਰੋ ਸਿਧਾਂਤ ਕਿਹਾ ਗਿਆ। ਉਸੇ ਦੀ ਤਰਜ਼ ਤੇ ਮੁਨਰੋ ਨਾਲ ਮੌਜੂਦਾ ਰਾਸ਼ਟਰਪਤੀ ਦਾ ਨਾਮ ਜੋੜ ਕੇ ਨਿਊਯਾਰਕ ਟ੍ਰਿਬਿਊਨ ਨੇ ਡੋਨਰੋ ਸਿਧਾਂਤ ਦਾ ਨਾਮ ਦਿੱਤਾ ਹੈ। ਜੇਮਜ਼ ਮੁਨਰੋ ਨੇ ਆਪਣਾ ਸਿਧਾਂਤ 19ਵੀਂ ਸਦੀ ਦੇ ਪਹਿਲੇ ਅੱਧ ਵਿੱਚ ਦਿੱਤਾ ਸੀ। ਅਮਰੀਕਾ ਅੱਜ ਵੈਨਜ਼ੂਏਲਾ ਤੇ ਹਮਲਾ ਕਰਕੇ ਦੁਨੀਆ ਨੂੰ 19ਵੀਂ ਸਦੀ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਜਾਂ ਅੱਜ ਦੇ ਸੰਸਾਰ ਨੂੰ 19ਵੀਂ ਸਦੀ ਵਾਲਾ ਸੰਸਾਰ ਸਮਝ ਰਿਹਾ ਹੈ। ਵੈਨਜ਼ੂਏਲਾ ਵਿੱਚ ਰਾਜ ਪਲਟੇ ਦਾ ਇਹ ਪਹਿਲਾ ਯਤਨ ਨਹੀਂ। ਅਮਰੀਕਾ ਦੀ ਖੁਫੀਆ ਏਜੰਸੀ ਵੱਲੋਂ ਪਹਿਲਾਂ ਵੀ ਅਜਿਹੇ ਯਤਨ ਕੀਤੇ ਜਾਂਦੇ ਰਹੇ ਹਨ।
ਜਿਸ ਪਾਰਟੀ ਨਾਲ ਨਿਕੋਲਸ ਮਾਦੂਰੋ ਸੰਬੰਧਿਤ ਹਨ, ਉਸੇ ਪਾਰਟੀ ਦੇ ਬਾਨੀ ਹਿਊਗੋ ਸ਼ਾਵੇਜ਼ ਜਦੋਂ ਰਾਸ਼ਟਰਪਤੀ ਸਨ, ਉਦੋਂ ਵੀ CIA ਨੇ ਉਹਨਾਂ ਦਾ ਤਖਤਾ ਪਲਟਣ ਦਾ ਯਤਨ ਕੀਤਾ ਸੀ। ਫੌਜੀ ਜਰਨੈਲ ਨੇ ਰਾਸ਼ਟਰਪਤੀ ਹਿਊਗੋ ਸ਼ਾਵੇਜ਼ ਨੂੰ ਇੱਕ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ, ਪਰ ਫੌਜ ਦੇ ਸ਼ਾਵੇਜ਼ ਪੱਖੀ ਜਰਨੈਲਾਂ ਨੇ ਰਾਜ ਪਲਟੇ ਦੀ ਇਸ ਕੋਸ਼ਿਸ਼ ਨੂੰ ਅਸਫਲ ਬਣਾ ਦਿੱਤਾ। ਸਾਜ਼ਿਸ਼ੀ ਅਧਿਕਾਰੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਰਾਸ਼ਟਰਪਤੀ ਸ਼ਾਵੇਜ਼ ਨੂੰ ਰਿਹਾਅ ਕਰਵਾ ਲਿਆ ਸੀ। ਅਜਿਹਾ ਕਿਉਂ ਕੀਤਾ ਗਿਆ ਜਾਂ ਨਿਕੋਲਸ ਮਾਦੂਰੋ ਦਾ ਰਾਜ ਬਦਲਾ ਕਿਉਂ? ਵੈਨਜ਼ੂਏਲਾ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਤੇਲ ਭੰਡਾਰ ਹਨ ਅਤੇ ਇਹ ਤੇਲ ਮੁਕਾਬਲਤਨ ਉੱਚ ਕੁਆਲਿਟੀ ਦਾ ਹੈ। ਇਸ ਤੋਂ ਬਿਨਾਂ ਵੈਨਜ਼ੂਏਲਾ ਵਿੱਚ ਕੁਦਰਤੀ ਗੈਸ ਦੇ ਭੰਡਾਰ ਹਨ। ਇਹੀ ਨਹੀਂ, ਉੱਥੇ ਬਾਕਸਾਈਟ, ਕੋਲਾ, ਨਿਕਲ, ਹੀਰੇ, ਸੋਨਾ, ਫਾਸਫੇਟ ਅਤੇ ਤਾਂਬੇ ਦੀਆਂ ਖਾਣਾਂ ਹਨ। ਵੈਨਜ਼ੂਏਲਾ ਦੇ ਕੁਦਰਤੀ ਸਰੋਤਾਂ ਤੇ ਸਦਾ ਸਾਮਰਾਜੀਆਂ ਦੀ ਗਿਰਝ ਅੱਖ ਅਤੇ ਨੀਤ ਰਹੀ ਹੈ। 20ਵੀਂ ਸਦੀ ਦੇ ਅਖੀਰ ਤੱਕ ਇਹਨਾਂ ਭੰਡਾਰਾਂ ਤੇ ਅਮਰੀਕੀ ਕੰਪਨੀਆਂ ਦੀ ਇਜਾਰੇਦਾਰੀ ਸੀ। 1998 ਵਿੱਚ ਹੋਈ ਰਾਸ਼ਟਰਪਤੀ ਦੀ ਚੋਣ ਵਿੱਚ ਹਿਊਗੋ ਸ਼ਾਵੇਜ਼ ਦੀ ਜਿੱਤ ਹੋਈ, ਜਿਸ ਨੂੰ ਅਮਰੀਕਾ ਅਤੇ ਇਸ ਦੇ ਪੱਖੀਆਂ ਨੇ ਰੈਡੀਕਲ ਕਹਿ ਕੇ ਭੰਡਣ ਦੀ ਮੁਹਿੰਮ ਚਲਾਈ ਸੀ, ਪਰ ਸ਼ਾਵੇਜ਼ ਜਿੱਤ ਗਿਆ। ਉਸ ਨੇ 2 ਫਰਵਰੀ 1999 ਨੂੰ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ। ਉਦੋਂ ਤੋਂ ਹੀ ਵੈਨਜ਼ੂਏਲਾ ਅਮਰੀਕੀ ਸਾਮਰਾਜ ਦੀਆਂ ਅੱਖਾਂ ਵਿੱਚ ਰੋੜ ਵਾਂਗੂ ਰੜਕਦਾ ਹੈ। ਸਾਮਰਾਜ ਦੀ ਖਲੜੀ ਵਿਚਲਾ ਟੇਢਾ ਕੰਡਾ ਹੈ। ਇਸੇ ਕਰਕੇ ਹਿਊਗੋ ਸ਼ਾਵੇਜ਼ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕੀਤੀ ਗਈ। ਸ਼ਾਵੇਜ਼ ਨੇ ਇਹਨਾਂ ਕੁਦਰਤੀ ਸਰੋਤਾਂ ਤੋਂ ਹੋਈ ਆਮਦਨ ਦਾ ਇੱਕ ਹਿੱਸਾ ਲੋਕਾਂ ਦੀ ਭਲਾਈ ਅਤੇ ਉਹਨਾਂ ਨੂੰ ਸਹੂਲਤਾਂ ਦੇਣ ਲਈ ਖਰਚਣਾ ਸ਼ੁਰੂ ਕਰ ਦਿੱਤਾ। ਇਸ ਨਾਲ ਜਨਤਾ ਵਿੱਚ ਉਸ ਦੀ ਹਰਮਨ ਪਿਆਰਤਾ ਵਧੀ। ਇਸੇ ਕਰਕੇ CIA ਵੱਲੋਂ ਉਸ ਦਾ ਤਖਤਾ ਪਲਟਣ ਦਾ ਯਤਨ ਸਫਲ ਨਾ ਹੋਇਆ। ਦੁਨੀਆ ਦੀਆਂ ਹੰਭੀਆਂ ਹੋਈਆਂ ਕਮਿਊਨਿਸਟ ਪਾਰਟੀਆਂ ਨੇ ਇਸ ਨੂੰ ਸ਼ਾਵੇਜ਼ ਸਮਾਜਵਾਦ ਕਹਿ ਕੇ ਵਡਿਆਉਣਾ ਸ਼ੁਰੂ ਕਰ ਦਿੱਤਾ। ਸ਼ਾਵੇਜ਼ ਦਾ ਜਾਨਸ਼ੀਨ ਨਿਕੋਲਸ ਮਾਦੂਰੋ ਵੀ ਲਗਭਗ ਉਹਨਾਂ ਨੀਤੀਆਂ ਨੂੰ ਹੀ ਲਾਗੂ ਕਰਨਾ ਜਾਰੀ ਰੱਖ ਰਿਹਾ ਸੀ, ਪਰ ਅਮਰੀਕੀ ਸਾਮਰਾਜ ਦੀਆਂ ਬੰਦਸ਼ਾਂ ਨੇ ਵੈਨਜ਼ੂਏਲਾ ਦੇ ਵਿਦੇਸ਼ ਵਪਾਰ ਨੂੰ ਬੁਰੇ ਰੁੱਖ ਪ੍ਰਭਾਵਿਤ ਕੀਤਾ। ਇਸ ਨਾਲ ਦੇਸ਼ ਦੇ ਅੰਦਰ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ। ਇਸ ਦਾ ਲਾਹਾ ਲੈ ਕੇ CIA ਨੇ ਵਿਰੋਧੀ ਧਿਰ ਨੂੰ ਮਜ਼ਬੂਤ ਕਰਨ ਦੇ ਯਤਨ ਕੀਤੇ। ਭਾਵੇਂ ਰਾਸ਼ਟਰਪਤੀ ਦੀ ਚੋਣ ਵਿੱਚ ਨਿਕੋਲਸ ਮਾਦੂਰੋ ਜਿੱਤ ਗਿਆ, ਪਰ ਅਮਰੀਕਾ ਅਤੇ ਹੋਰ ਪੱਛਮੀ ਸਾਮਰਾਜੀ ਸ਼ਕਤੀਆਂ ਨੇ ਚੋਣਾਂ ਵਿੱਚ ਨਿਰਪੱਖਤਾ ਪ੍ਰਤੀ ਸ਼ੰਕੇ ਖੜ੍ਹੇ ਕਰਕੇ ਇਸ ਜਿੱਤ ਨੂੰ ਘੱਟੇ ਰੋਲਣ ਦਾ ਯਤਨ ਕੀਤਾ ਹੈ। ਬਾਅਦ ਦੇ ਘਟਨਾਕ੍ਰਮ ਤੋਂ ਪ੍ਰਤੀਤ ਹੁੰਦਾ ਹੈ ਕਿ ਅਮਰੀਕਾ ਦੀਆਂ ਖੁਫੀਆ ਏਜੰਸੀਆਂ ਵੈਨਜ਼ੂਏਲਾ ਦੇ ਸਟੇਟ ਸਿਸਟਮ ਵਿੱਚ ਸੰਨ੍ਹ ਲਾਉਣ ਵਿੱਚ ਸਫਲ ਹੋ ਗਈਆਂ। ਇਹ ਦੇਸ਼ ਦੇ ਅੰਦਰੂਨੀ ਕਾਰਨ ਸਨ।
ਉਧਰ ਅਮਰੀਕਾ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕਾ ਨੂੰ ਮੁੜ ਤੋਂ ਮਹਾਨ ਬਣਾਉਣ, ਭਾਵ ਕਿ ਮੈਗਾ ਦੇ ਨਾਅਰੇ ਨਾਲ ਸੱਤਾ ਵਿੱਚ ਆਇਆ ਸੀ। ਮੈਨੂਫੈਕਚਰਿੰਗ ਨੂੰ ਅਮਰੀਕਾ ਵਿੱਚ ਵਾਪਸ ਲਿਆਉਣ ਦੀ ਮਨਸ਼ਾ ਨਾਲ ਉਸਨੇ ਆਯਾਤ ਨੂੰ ਸੀਮਤ ਕਰਨ ਅਤੇ ਅਮਰੀਕਾ ਤੋਂ ਬਾਹਰ ਅਮਰੀਕੀ ਕੰਪਨੀਆਂ ਨੂੰ ਵਾਪਸ ਲਿਆਉਣ ਲਈ ਦੁਨੀਆ ਦੇ ਲਗਭਗ ਸਾਰੇ ਦੇਸ਼ਾਂ ਤੋਂ ਆਯਾਤ ਤੇ ਟੈਰਿਫ ਵਧਾਉਣ ਦੀ ਨੀਤੀ ਅਖਤਿਆਰ ਕੀਤੀ। ਇਸ ਵਿੱਚ ਉਸਨੇ ਆਪਣੇ ਇਤਿਹਾਦੀਆਂ ਅਤੇ ਨਜ਼ਦੀਕੀਆਂ ਨੂੰ ਵੀ ਨਹੀਂ ਬਖਸ਼ਿਆ। ਯੂਰਪ ਅਤੇ ਕੈਨੇਡਾ ਨੂੰ ਵੀ ਇਸ ਟੈਰਿਫ ਹੱਲੇ ਵਿੱਚ ਲਪੇਟ ਲਿਆ। ਇਸ ਨਾਲ ਅਮਰੀਕਾ ਦਾ ਆਯਾਤ ਮਹਿੰਗਾ ਹੋ ਗਿਆ, ਜਿਸ ਦਾ ਸਿੱਧਾ ਅਸਰ ਅਮਰੀਕਾ ਅੰਦਰ ਵਸਤਾਂ ਦੀ ਮਹਿੰਗਾਈ ਤੇ ਪਿਆ। ਦੂਜੇ ਪਾਸੇ ਟਰੰਪ ਦੀ ਇਸ ਹਮਲਾਵਰ ਨੀਤੀ ਕਾਰਨ ਇਸ ਦੇ ਬਹੁਤ ਸਾਰੇ ਦੇਸ਼ਾਂ ਨਾਲ ਸੰਬੰਧਾਂ ਨਾਲ ਵਿਗਾੜ ਆਇਆ। ਇਸ ਨਾਲ ਪਹਿਲਾਂ ਤੋਂ ਹੀ ਚੱਲ ਰਿਹਾ ਨਿਰਡਾਲਰੀਕਰਨ, ਭਾਵ ਕਿ ਡੈਡਲੋਰਾਈਜੇਸ਼ਨਸ, ਅਰਥਾਤ ਡਾਲਰਾਂ ਦੀ ਥਾਂ ਸਥਾਨਕ ਕਰੰਸੀਆਂ ਰਾਹੀਂ ਵਪਾਰ ਦਾ ਰੁਝਾਨ ਵਧਿਆ। ਇਸ ਦਾ ਸਿੱਟਾ ਸੰਸਾਰ ਮੁਦਰਾ ਬਾਜ਼ਾਰ ਵਿੱਚ ਡਾਲਰ ਦੀ ਕੀਮਤ ਵਿੱਚ ਲਗਾਤਾਰ ਕਮੀ ਆਈ ਹੈ। ਇੱਕ ਸਾਲ ਵਿੱਚ ਡਾਲਰ ਦੀ 9% ਕਦਰ ਘਟਾਈ ਹੋਈ ਹੈ। ਡਾਲਰ ਦੀ ਕਦਰ ਦਾ ਡਿੱਗਣ ਦਾ ਅਰਥ ਹੈ ਅਮਰੀਕਾ ਵਿੱਚ ਮਹਿੰਗਾਈ ਦਾ ਵਧਣਾ। ਇਸ ਨਾਲ ਅਮਰੀਕੀ ਲੋਕਾਂ ਵਿੱਚ ਟਰੰਪ ਪ੍ਰਸ਼ਾਸਨ ਪ੍ਰਤੀ ਅਸੰਤੁਸ਼ਟਤਾ ਅਤੇ ਗੁੱਸਾ ਵਧਿਆ ਹੈ। ਇਸ ਦਾ ਇੱਕ ਪ੍ਰਗਟਾਵਾ ਤਾਂ ਇਹ ਹੈ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਉਪਰੰਤ ਜਿੰਨੀਆਂ ਵੀ ਚੋਣਾਂ ਹੋਈਆਂ, ਉਹਨਾਂ ਵਿੱਚ ਟਰੰਪ ਦੀ ਪਾਰਟੀ ਦੇ ਉਮੀਦਵਾਰਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ। ਇਹਨਾਂ ਵਿੱਚੋਂ ਕੁਝ ਸੀਟਾਂ ਉਹ ਵੀ ਸਨ ਜਿਨ੍ਹਾਂ ਵਿੱਚ ਰਾਸ਼ਟਰਪਤੀ ਦੀ ਚੋਣ ਵਿੱਚ ਡੋਨਾਲਡ ਟਰੰਪ ਨੂੰ ਜਿੱਤ ਮਿਲੀ ਸੀ। ਸਭ ਤੋਂ ਵੱਧ ਮਹੱਤਵਪੂਰਨ ਅਮਰੀਕਾ ਦੀ ਵਿੱਤੀ ਰਾਜਧਾਨੀ ਨਿਊਯਾਰਕ ਸਿਟੀ ਦੇ ਮੇਅਰ ਦੀ ਚੋਣ ਹੈ, ਜਿਸ ਦੇ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਜ਼ੋਹਰਾਨ ਮਮਦਾਨੀ, ਜੋ ਕਿ ਇੱਕ ਪ੍ਰਵਾਸੀ ਭਾਰਤੀ ਮੂਲ ਜੋੜੇ ਦਾ ਬੇਟਾ ਹੈ ਅਤੇ ਮੁਸਲਮਾਨ ਹੈ, ਵਿਰੁੱਧ ਟਰੰਪ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਸੀ, ਦੀ ਜਿੱਤ ਹੈ। ਟਰੰਪ ਨੇ ਉਸ ਨੂੰ ਸੀਮਾਂਤ ਵਿਰੋਧੀ ਤੇ ਏਲੀਅਨ ਤੱਕ ਕਿਹਾ ਹੈ। ਸਾਮਰਾਜੀ ਮੁਲਕਾਂ ਵਿੱਚ ਉਸ ਨੂੰ ਕਮਿਊਨਿਸਟ ਕਹਿ ਕੇ ਭੰਡਣ ਦੀ ਕੋਸ਼ਿਸ਼ ਕੀਤੀ। ਇੱਥੋਂ ਤੱਕ ਕਿ ਆਪਣੀ ਪਾਰਟੀ ਦੇ ਉਮੀਦਵਾਰ ਦੀ ਥਾਂ ਡੈਮੋਕ੍ਰੈਟਿਕ ਪਾਰਟੀ ਦੇ ਬਾਗੀ ਉਮੀਦਵਾਰ ਨੂੰ ਵੋਟਾਂ ਪਵਾਈਆਂ। ਚੋਣਾਂ ਵਿੱਚ ਟਰੰਪ ਦੀ ਹਾਰ ਤੋਂ ਬਿਨਾਂ ਟਰੰਪ ਦੀਆਂ ਨੀਤੀਆਂ ਪ੍ਰਤੀ ਰੋਸ ਦਾ ਜਨਤਕ ਪ੍ਰਗਟਾਵਾ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਲੋਕਾਂ ਦੇ ਵਿਸ਼ਾਲ ਮੁਜ਼ਾਹਰਿਆਂ ਦੇ ਰੂਪ ਵਿੱਚ ਸਾਹਮਣੇ ਆ ਰਿਹਾ ਹੈ। ਅਮਰੀਕਾ ਦੇ 50 ਸ਼ਹਿਰਾਂ ਵਿੱਚ ਸਾਨੂੰ ਰਾਜਾ ਨਹੀਂ ਚਾਹੀਦਾ ਦੀ ਮੁਹਿੰਮ ਤਹਿਤ ਪ੍ਰਦਰਸ਼ਨ ਹੋਏ, ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਟਰੰਪ ਦੀਆਂ ਨੀਤੀਆਂ ਵਿਰੁੱਧ ਪਿਛਲੇ ਮਹੀਨੇ ਹੋਏ ਰੋਸ ਮੁਜ਼ਾਹਰਿਆਂ ਵਿੱਚ 70 ਲੱਖ ਲੋਕਾਂ ਨੇ ਹਿੱਸਾ ਲਿਆ। ਇਸ ਤੋਂ ਬਿਨਾਂ Intelligence and Custom Enforcement, ICE ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਵਿਰੁੱਧ ਵੀ ਲੋਕਾਂ ਵਿੱਚ ਬੇਥਾਹ ਗੁੱਸਾ ਹੈ। ਮੋਦੀ ਦੀ ਏਜੰਸੀ NIA ਵਾਂਗੂ ਫੈਡਰਲ ਨਿਯਮਾਂ ਦਾ ਘਾਣ ਕਰਦਿਆਂ ਸੂਬਾ ਸਰਕਾਰ ਦੀ ਪਰਵਾਹ ਕੀਤੇ ਬਿਨਾਂ ਹੀ ਜਿੱਥੇ ਚਾਹੇ ਜਾ ਵੜਦੀ ਹੈ। ਆਈਸ ਇੱਕ ਦਹਿਸ਼ਤਗਰਦ ਗਰੋਹ ਦੀ ਤਰ੍ਹਾਂ ਵਰਤਾਓ ਕਰ ਰਹੀ ਹੈ।
ਇਸ ਵਿਰੁੱਧ ਵੀ ਲੋਕਾਂ ਦਾ ਗੁੱਸਾ ਵੱਧ ਰਿਹਾ ਹੈ। ਮਿਨੀਐਪੋਲਿਸ ਦੇ ਲੋਕ ਆਈਸ ਦੀ ਗੁੰਡਾਗਰਦੀ ਵਿਰੁੱਧ ਉੱਠ ਖੜ੍ਹੇ ਹੋਏ ਹਨ, ਕਿਉਂਕਿ ਇਸ ਗਰੋਹ ਨੇ ਉੱਥੇ ਦੋ ਵਿਅਕਤੀਆਂ ਨੂੰ ਮਾਰ ਦਿੱਤਾ ਹੈ। ਇਸ ਵਿਰੋਧ ਕਾਰਨ ਆਈਸ ਨੂੰ ਉੱਥੋਂ ਵਾਪਸ ਬੁਲਾਉਣਾ ਪਿਆ ਹੈ। ਅਮਰੀਕਾ ਦੇ ਅੰਦਰ ਟਰੰਪ ਦੇ ਦਾਅਵਿਆਂ ਦੀ ਅਸਫਲਤਾ ਅਤੇ ਟਰੰਪ ਤੇ ਉਸ ਦੀਆਂ ਨੀਤੀਆਂ ਪ੍ਰਤੀ ਲੋਕਾਂ ਦੇ ਵਧਦੇ ਅਸੰਤੋਸ਼ ਕਾਰਨ ਟਰੰਪ ਨੂੰ ਕਿਸੇ ਅੱਖਾਂ ਚੁੰਧਿਆਊ ਕਾਰੇ ਦੀ ਅਨਸਰ ਦੀ ਲੋੜ ਸੀ, ਤਾਂ ਜੋ ਅਮਰੀਕਾ ਦੇ ਲੋਕਾਂ ਦਾ ਧਿਆਨ ਦੇਸ਼ ਦੀਆਂ ਅੰਦਰੂਨੀ ਪਰਿਸਥਿਤੀਆਂ ਤੋਂ ਹਟਾ ਕੇ ਅਜਿਹੇ ਕਾਰੇ ਵੱਲ ਲੱਗ ਸਕੇ। ਕਿਸੇ ਆਜ਼ਾਦ ਅਤੇ ਪ੍ਰਭੂਸੱਤਾ ਸੰਪੰਨ ਦੇਸ਼ ਦੇ ਰਾਸ਼ਟਰਪਤੀ ਨੂੰ ਅਗਵਾ ਕਰਕੇ ਲੈ ਆਉਣਾ ਅਜਿਹਾ ਕਾਰਾ ਸੀ। ਵੈਨਜ਼ੂਏਲਾ ਵਿੱਚ ਟਰੰਪ ਦੀ ਗੁੰਡਾਗਰਦੀ ਵਿੱਚ ਅਮਰੀਕਾ ਵਿੱਚ ਉਸ ਦੀਆਂ ਨੀਤੀਆਂ ਪ੍ਰਤੀ ਵੱਧ ਰਹੇ ਵਿਰੋਧ ਦਾ ਵੱਡਾ ਰੋਲ ਹੈ। ਜੇਕਰ ਦਵੰਦਵਾਦੀ ਨਜ਼ਰੀਏ ਨਾਲ ਦੇਖੀਏ ਤਾਂ ਨਿਕੋਲਸ ਮਾਦੂਰੋ ਨੂੰ ਅਗਵਾ ਕਰਨਾ ਟਰੰਪ ਦੀ ਮਜ਼ਬੂਤੀ ਹੀ ਨਹੀਂ, ਕਮਜ਼ੋਰੀ ਦਾ ਵੀ ਪ੍ਰਗਟਾਵਾ ਹੈ। ਉਧਰ ਰੂਸ ਯੂਕਰੇਨ ਜੰਗ ਕਾਰਨ ਨਾਟੋ ਦੇਸ਼ਾਂ ਵੱਲੋਂ ਲਾਈਆਂ ਪਾਬੰਦੀਆਂ ਅਤੇ ਨੌਰਡ ਸਟ੍ਰੀਮ ਪਾਈਪਲਾਈਨ, ਜਿਸ ਰਾਹੀਂ ਰੂਸ ਤੋਂ ਯੂਰਪ ਨੂੰ ਤੇਲ ਸਪਲਾਈ ਹੁੰਦਾ ਸੀ, ਵਿੱਚ ਸਾਬੋਤਾਜ ਕਾਰਨ ਪੱਛਮ ਵਿੱਚ ਤੇਲ ਸਪਲਾਈ ਵਿੱਚ ਕਮੀ ਆਈ ਹੈ, ਜਿਸ ਨੇ ਯੂਰਪ, ਅਮਰੀਕਾ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਖਾਸਾ ਵਾਧਾ ਕੀਤਾ ਹੈ। ਇਸ ਵਾਧੇ ਨਾਲ ਆਮ ਕੀਮਤ ਰੇਖਾ ਵੀ ਉੱਪਰ ਗਈ ਹੈ। ਵੈਨਜ਼ੂਏਲਾ ਵਿੱਚ ਤੇਲ ਦਾ ਵੱਡਾ ਭੰਡਾਰ ਹੈ। ਅਮਰੀਕਾ ਇਹਨਾਂ ਤੇਲ ਭੰਡਾਰਾਂ ਤੇ ਕੰਟਰੋਲ ਕਰਕੇ ਅਤੇ ਯੂਰਪ ਨੂੰ ਇਹ ਤੇਲ ਵੇਚ ਕੇ ਮੁਨਾਫਾ ਕਮਾਉਣਾ ਚਾਹੁੰਦਾ ਹੈ। ਟਰੰਪ ਪ੍ਰਸ਼ਾਸਨ ਰੂਸ ਤੇ ਪਾਬੰਦੀਆਂ ਤੇ ਪਾਈਪਲਾਈਨ ਸਾਬੋਤਾਜ ਕਾਰਨ ਪੈਦਾ ਹੋਈ ਸਥਿਤੀ ਨੂੰ ਆਪਣੇ ਮੁਨਾਫੇ ਲਈ ਵਰਤਣਾ ਚਾਹੁੰਦਾ ਹੈ। ਇਹ ਵੀ ਇਸ ਦਾ ਇੱਕ ਕਾਰਨ ਹੈ। ਇੱਕ ਸਵਾਲ ਹੈ ਕਿ ਆਖਰ ਟਰੰਪ ਨੇ ਇਹ ਜੁਰਤ ਕਿਵੇਂ ਕੀਤੀ? ਜਿਵੇਂ ਇਰਾਕ ਵਿੱਚ ਰਸਾਇਣਕ ਹਥਿਆਰਾਂ ਦਾ ਅਫਗਾਨਿਸਤਾਨ ਵਿੱਚ ਲਦੇਨ ਦਾ ਬਹਾਨਾ ਲਾ ਕੇ ਹਮਲਾ ਕੀਤਾ ਸੀ, ਉਵੇਂ ਹੀ ਵੈਨਜ਼ੂਏਲਾ ਤੇ ਨਸ਼ਾ ਤਸਕਰੀ ਦਾ ਬਹਾਨਾ ਬਣਾ ਕੇ ਘੇਰਾਬੰਦੀ ਕਰ ਰਿਹਾ ਸੀ। ਇਸ ਸਥਿਤੀ ਵਿੱਚ ਮਾਦੂਰੋ ਹਮਾਇਤ ਰੂਸ ਅਤੇ ਚੀਨ ਵੱਲ ਵੇਖਦੇ ਰਹੇ। ਉਹਨਾਂ ਨੇ ਕੁਝ ਕੀਤਾ ਕਿਉਂ ਨਾ? ਚੀਨ ਆਮ ਨੀਤੀ ਵਜੋਂ ਆਰਥਿਕ ਸਾਧਨਾਂ ਰਾਹੀਂ ਆਪਣੇ ਪ੍ਰਭਾਵ ਦਾ ਵਿਸਥਾਰ ਕਰਨ ਅਤੇ ਜੰਗ ਨੂੰ ਟਾਲਣ ਦੀ ਨੀਤੀ ਤੇ ਚੱਲ ਰਿਹਾ ਹੈ। ਤਾਈਵਾਨ ਖਾੜੀ ਵਿੱਚ ਅਮਰੀਕੀ ਭੜਕਾਹਟਾਂ ਦੇ ਬਾਵਜੂਦ ਚੀਨ ਨੇ ਫੌਜੀ ਸਾਧਨ ਬਣਨ ਤੋਂ ਗੁਰੇਜ਼ ਕੀਤਾ ਹੈ। ਇਸ ਮਾਮਲੇ ਵਿੱਚ ਚੀਨ ਦੀ ਸਥਿਤੀ ਨੂੰ ਉਸ ਦੀ ਇਸ ਆਮ ਨੀਤੀ ਦੇ ਪ੍ਰਸੰਗ ਵਿੱਚ ਰੱਖ ਕੇ ਸਮਝਿਆ ਜਾ ਸਕਦਾ ਹੈ। ਜਿੱਥੋਂ ਤੱਕ ਰੂਸ ਦਾ ਸਬੰਧ ਹੈ, ਜਾਪਦਾ ਹੈ ਕਿ ਦੋ ਸਾਮਰਾਜੀ ਚੌਧਰੀਆਂ ਟਰੰਪ ਅਤੇ ਪੁਤਿਨ ਵਿਚਕਾਰ ਇੱਕ ਅਣਲਿਖਤ ਸਮਝੌਤਾ ਜਾਂ ਚੁੱਪ ਸਹਿਮਤੀ ਹੋ ਗਈ ਹੈ। ਇਸ ਸਹਿਮਤੀ ਅਨੁਸਾਰ ਟਰੰਪ ਰੂਸ ਯੂਕਰੇਨ ਵਾਰਤਾ ਵਿੱਚ ਰੂਸੀ ਪੁਜ਼ੀਸ਼ਨਾਂ ਦੀ ਵਕਾਲਤ ਕਰ ਰਿਹਾ ਹੈ। ਉਹ ਯੂਕਰੇਨ ਨੂੰ ਪੂਰਾ ਡੌਨਬਾਸ ਖਾਲੀ ਕਰਨ ਲਈ ਕਹਿ ਰਿਹਾ ਹੈ। ਡੌਨਬਾਸ ਦੇ 80% ਹਿੱਸੇ ਤੇ ਰੂਸ ਦਾ ਕਬਜ਼ਾ ਹੋ ਚੁੱਕਿਆ ਹੈ, ਪਰ 20% ਹਿੱਸਾ ਅਜੇ ਵੀ ਯੂਕਰੇਨ ਦੇ ਕੰਟਰੋਲ ਹੇਠ ਹੈ। ਟਰੰਪ ਦੀ ਪੋਜੀਸ਼ਨ ਹੈ ਕਿ ਯੂਕਰੇਨ ਇਹ ਹਿੱਸਾ ਖਾਲੀ ਕਰ ਦੇਵੇ। ਇਸ ਤੋਂ ਬਿਨਾਂ ਜ਼ੋਪਰਜਾਇਆ ਅਤੇ ਖੈਰਸਨ ਖੇਤਰ ਵਿੱਚ ਜਿੰਨੇ ਖੇਤਰ ਤੇ ਰੂਸ ਦਾ ਕਬਜ਼ਾ ਹੋ ਚੁੱਕਿਆ ਹੈ, ਉਹ ਰੂਸ ਕੋਲ ਰਹੇ। ਜਾਪਦਾ ਹੈ ਕਿ ਇਸ ਦੇ ਬਦਲੇ ਵਿੱਚ ਰੂਸ ਲਾਤੀਨੀ ਅਮਰੀਕਾ, ਜਿਸ ਨੂੰ ਅਮਰੀਕੀ ਸਾਮਰਾਜ ਆਪਣਾ ਪਿੱਛਾ ਕਹਿੰਦਾ ਹੈ, ਉਸ ਵਿੱਚ ਟਰੰਪ ਦਾ ਵਿਰੋਧ ਨਹੀਂ ਕਰੇਗਾ। ਇਸ ਸਮਝੌਤੇ ਦੀ ਬੂ ਇੱਕ ਹੋਰ ਤੱਥ ਤੋਂ ਵੀ ਸਾਹਮਣੇ ਆਉਂਦੀ ਹੈ। ਸਵਿਟਜ਼ਰਲੈਂਡ ਦੇ ਡਾਵੋਸ ਸੈਲਾਨੀ ਸ਼ਹਿਰ ਵਿੱਚ ਸੰਸਾਰ ਆਰਥਿਕ ਫੋਰਮ ਦੀ ਮੀਟਿੰਗ ਤੋਂ ਲੈ ਕੇ ਟਰੰਪ ਨੇ ਗ੍ਰੀਨਲੈਂਡ ਨੂੰ ਹਰ ਹੀਲੇ ਹਾਸਲ ਕਰਨ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਵੈਨਜ਼ੂਏਲਾ ਤੇ ਅਮਰੀਕੀ ਧਾੜੇ ਦੇ ਬਾਹਰੀ ਪੱਖਾਂ ਨੂੰ ਸਮਝਣ ਤੋਂ ਬਾਅਦ ਵੀ ਘਟਨਾਕ੍ਰਮ ਨੂੰ ਪੂਰੀ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਉਪ ਰਾਸ਼ਟਰਪਤੀ ਕੈਬਨਿਟ ਅਤੇ ਫੌਜੀ ਕਮਾਂਡ ਤੱਕ ਸਭ ਕੁਝ ਜਿਉਂ ਦਾ ਤਿਉਂ ਕਰ ਰਿਹਾ ਹੈ ਅਤੇ ਰਾਸ਼ਟਰਪਤੀ ਤੇ ਉਸ ਦੀ ਪਤਨੀ ਨੂੰ ਅਗਵਾ ਕਰ ਲਿਆ ਗਿਆ। ਕੇਵਲ ਰਾਸ਼ਟਰਪਤੀ ਦੇ ਸੁਰੱਖਿਆ ਗਾਰਡ ਹੀ ਮਾਰੇ ਗਏ। ਇਸ ਸਾਰੀ ਸਥਿਤੀ ਤੋਂ ਇਉਂ ਜਾਪਦਾ ਹੈ ਕਿ ਵੈਨਜ਼ੂਏਲਾ ਦੇ ਸਟੇਟ ਸਿਸਟਮ ਵਿੱਚ ਫੈਸਲਾਕੁੰਨ ਸੰਨ੍ਹ ਲੱਗ ਚੁੱਕੀ ਸੀ। ਅਗਲੇ ਦਿਨਾਂ ਵਿੱਚ ਹੀ ਸੁਪਰੀਮ ਕੋਰਟ ਨੇ ਉਪ ਰਾਸ਼ਟਰਪਤੀ ਡੈਲਸੀ ਰੋਡਰਿਗਜ਼ ਨੂੰ ਕਾਰਜਕਾਰੀ ਰਾਸ਼ਟਰਪਤੀ ਦੀ ਸਹੁੰ ਚੁਕਾ ਦਿੱਤੀ। ਉਸ ਨੇ ਇਹ ਅਹੁਦਾ ਸੰਭਾਲਦਿਆਂ ਹੀ ਬਿਆਨ ਦਿੱਤਾ ਕਿ ਉਹ ਅਮਰੀਕਾ ਨਾਲ ਸਹਿਯੋਗ ਕਰੇਗੀ। ਉਸ ਨੇ ਅਮਰੀਕਾ ਨੂੰ ਤੇਲ ਦੇਣ ਲਈ ਵੀ ਸਹਿਮਤੀ ਜਤਾਈ ਹੈ। ਉਧਰ ਟਰੰਪ ਨੇ ਦੇਸ਼ ਦੀ ਵਾਗਡੋਰ ਸੰਭਾਲਣ ਲਈ ਆਸਵੰਦ ਵਿਰੋਧੀ ਧਿਰ ਦੀ ਆਗੂ ਮਚਾਡੋ ਨੂੰ ਦੇਸ਼ ਸੰਭਾਲਣ ਦੇ ਅਯੋਗ ਕਰਾਰ ਦਿੱਤਾ ਹੈ। ਭਾਵੇਂ ਮਚਾਡੋ ਆਪਣਾ ਨੋਬੈਲ ਪੁਰਸਕਾਰ ਟਰੰਪ ਨੂੰ ਦੇਣ ਬਹਾਨੇ ਚਾਰਾਜੋਈ ਕਰਨ ਲਈ ਵਾਈਟ ਹਾਊਸ ਗਈ ਹੈ, ਪਰ ਹੁਣ ਤੱਕ ਦੇ ਟਰੰਪ ਦੇ ਰੁਖ ਤੋਂ ਜ਼ਾਹਿਰ ਹੁੰਦਾ ਹੈ ਕਿ ਪਹਿਲਾਂ ਗੰਢ ਤੁੱਪ ਹੋ ਗਈ ਸੀ। ਵੈਨਜ਼ੂਏਲਾ ਵਿੱਚ ਇਸ ਬਾਰੇ ਸਵਾਲ ਉੱਠਣੇ ਸ਼ੁਰੂ ਹੋ ਗਏ ਹਨ, ਜਿਨ੍ਹਾਂ ਬਾਰੇ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ। ਡੈਲਸੀ ਰੋਡਰਿਗਜ਼ ਨੇ ਕਿਹਾ ਹੈ ਕਿ ਉਹਨਾਂ ਨੂੰ ਅਮਰੀਕੀਆਂ ਨੇ ਕਿਹਾ ਕਿ ਨਿਕੋਲਸ ਮਾਦੂਰੋ ਅਤੇ ਉਸ ਦੀ ਪਤਨੀ ਮਾਰੇ ਗਏ ਹਨ। ਤੁਹਾਡੇ ਸਾਹਮਣੇ ਇਹੀ ਰਾਹ ਹੈ ਕਿ ਤੁਸੀਂ ਅਮਰੀਕਾ ਨਾਲ ਸਹਿਯੋਗ ਕਰੋ, ਨਹੀਂ ਤਾਂ ਤੁਹਾਨੂੰ ਅਤੇ ਤੁਹਾਡੇ ਭਰਾ, ਜੋ ਕੈਬਨਿਟ ਮੰਤਰੀ ਵੀ ਹੈ, ਨੂੰ ਵੀ ਮਾਰ ਦਿੱਤਾ ਜਾਵੇਗਾ। ਇਸ ਕਰਕੇ ਅਸੀਂ ਸੋਚਿਆ ਕਿ ਹੋਰ ਕੋਈ ਰਾਹ ਨਹੀਂ ਅਤੇ ਇਸ ਸਥਿਤੀ ਵਿੱਚ ਅਮਰੀਕਾ ਦਾ ਸਹਿਯੋਗ ਕਰਨਾ ਮੰਨਿਆ। ਜੋ ਵੀ ਹੋਵੇ, ਸਭ ਕੁਝ ਸ਼ੱਕੀ ਤਾਂ ਹੈ। ਸ਼ੱਕ ਹੈ ਕਿ ਇਹ ਸੌਦਾ ਕਾਰਜਕਾਰੀ ਰਾਸ਼ਟਰਪਤੀ ਦੇ ਕੈਬਨਿਟ ਮੰਤਰੀ ਭਰਾ ਨੇ ਕੀਤਾ ਹੈ। ਇਸ ਸਭ ਕੁਝ ਦੇ ਦਰਮਿਆਨ ਵੈਨਜ਼ੂਏਲਾ ਵਿੱਚ ਅਮਰੀਕਾ ਵਿਰੁੱਧ ਮੁਜ਼ਾਹਰੇ ਹੋਏ ਹਨ, ਪਰ ਟਰੰਪ ਦੀ ਕੌਮਾਂਤਰੀ ਅੰਤ ਇੱਥੇ ਵੈਨਜ਼ੂਏਲਾ ਤੇ ਹੀ ਨਹੀਂ ਹੋਇਆ। ਡਾਵੋਸ ਵਿੱਚ ਕੌਮਾਂਤਰੀ ਆਰਥਿਕ ਫੋਰਮ ਦੇ ਸੰਮੇਲਨ ਵਿੱਚ ਟਰੰਪ ਦਾ ਭਾਸ਼ਣ ਹੰਕਾਰ, ਧਮਕੀਆਂ ਅਤੇ ਡਰਾਵਿਆਂ ਦਾ ਖੁੱਲ੍ਹਮ-ਖੁੱਲ੍ਹਾ ਸੰਗ੍ਰਹਿ ਸੀ। ਉਸ ਨੇ ਕਿਹਾ ਕਿ ਗ੍ਰੀਨਲੈਂਡ ਸਾਨੂੰ ਚਾਹੀਦਾ ਹੈ, ਸਾਨੂੰ ਭਾਵੇਂ ਕਿਸੇ ਤਰ੍ਹਾਂ ਵੀ ਲੈਣਾ ਪਵੇ ਅਤੇ ਇਸ ਲਈ ਸਾਨੂੰ ਕੁਝ ਵੀ ਕਰਨਾ ਪਵੇ। ਯੂਰਪੀ ਮੁਲਕਾਂ ਵੱਲੋਂ ਆਪਣੇ ਫੌਜੀ ਗ੍ਰੀਨਲੈਂਡ ਤੇ ਤੰਜ ਕੱਸਦਿਆਂ ਉਸਨੇ ਕਿਹਾ ਕਿ ਤੁਸੀਂ ਕੀ ਸਮਝਦੇ ਹੋ ਕਿ ਤੁਸੀਂ ਇਸ ਤਰ੍ਹਾਂ ਸਾਨੂੰ ਰੋਕ ਲਵੋਗੇ? ਉਸਨੇ ਕਿਹਾ ਕਿ ਦੂਸਰੀ ਸੰਸਾਰ ਜੰਗ ਸਮੇਂ ਨਾਜ਼ੀਆਂ ਨੇ ਡੈਨਮਾਰਕ ਤੇ 6 ਘੰਟਿਆਂ ਵਿੱਚ ਕਬਜ਼ਾ ਕਰ ਲਿਆ ਸੀ। ਇਹ ਅਮਰੀਕਾ ਹੀ ਸੀ ਜਿਸ ਨੇ ਡੈਨਮਾਰਕ ਨੂੰ ਨਾਜ਼ੀਆਂ ਤੋਂ ਮੁਕਤ ਕਰਾਇਆ ਸੀ। ਇਸ ਦੇ ਸ਼ੁਕਰਾਨੇ ਵਜੋਂ ਹੀ ਡੈਨਮਾਰਕ ਨੂੰ ਗ੍ਰੀਨਲੈਂਡ ਸਾਨੂੰ ਦੇ ਦੇਣਾ ਚਾਹੀਦਾ ਸੀ। ਉਸ ਦੀ ਮੁੱਖ ਧਾਰਾ ਯੂਰਪ ਵਿਰੁੱਧ ਰਹੀ। ਉਸਨੇ ਕਿਹਾ ਕਿ ਯੂਰਪ ਵਧੀਆ ਹੈ, ਪਰ ਇਹ ਗਲਤ ਦਿਸ਼ਾ ਵੱਲ ਜਾ ਰਿਹਾ ਹੈ। ਉਸ ਦਾ ਕਾਰਨ ਯੂਰਪ ਦੀ ਕਮਜ਼ੋਰ ਲੀਡਰਸ਼ਿਪ ਹੈ। ਇਸ ਲੀਡਰਸ਼ਿਪ ਨੂੰ ਬਦਲਣਾ ਚਾਹੀਦਾ ਹੈ। ਉਸਨੇ ਕਿਹਾ ਕਿ ਯੂਰਪ ਵਾਲੇ ਗ੍ਰੀਨਲੈਂਡ ਨੂੰ ਲੈ ਕੇ ਨਾਟੋ ਬਾਰੇ ਸਵਾਲ ਖੜ੍ਹੇ ਕਰਦੇ ਹਨ। ਅਮਰੀਕਾ ਨਾਟੋ ਦਾ ਖਰਚਾ ਚੁੱਕਦਾ ਹੈ। ਅਮਰੀਕਾ ਤੋਂ ਬਿਨਾਂ ਨਾਟੋ ਕੀ ਹੈ? ਇਸ ਦਾ ਸ਼ਾਇਦ ਫੌਰੀ ਕਾਰਨ ਇਹ ਵੀ ਰਿਹਾ ਹੋਵੇ ਕਿ ਟਰੰਪ ਜਿਸ ਤਰ੍ਹਾਂ ਜ਼ੇਲੈਂਸਕੀ ਨੂੰ ਰੂਸ ਨਾਲ ਸਮਝੌਤੇ ਲਈ ਮਨਾ ਰਿਹਾ ਹੈ, ਯੂਰਪੀ ਮੁਲਕ ਵੀ ਉਸ ਵਿੱਚ ਜ਼ੇਲੈਂਸਕੀ ਨੂੰ ਉਂਗਲਾਂ ਲਾ ਰਹੇ ਹਨ। ਕੈਨੇਡਾ ਬਾਰੇ ਬੋਲਦਿਆਂ ਟਰੰਪ ਨੇ ਕਿਹਾ ਕਿ ਅਮਰੀਕਾ ਬਿਨਾਂ ਕੈਨੇਡਾ ਦੀ ਕੀ ਹੋਂਦ ਹੈ? ਪਰ ਟਰੰਪ ਦੀ ਧੌਂਸ ਨਹੀਂ ਮੰਨੀ ਗਈ। ਮੈਕਰੋ ਨੇ ਕਿਹਾ, ਉਸ ਨੇ ਜੋ ਬਿਆਨ ਦਿੱਤਾ ਸੀ ਕਿ ਕਿਸੇ ਨੂੰ ਯਕਤਰਫਾ ਆਪਣੇ ਵੱਲੋਂ ਹੀ ਸੰਸਾਰ ਪ੍ਰਬੰਧ ਨੂੰ ਬਦਲਣ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ, ਤੇ ਅੱਜ ਵੀ ਕਾਇਮ ਹਨ। ਕੈਨੇਡਾ ਦੇ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਕੈਨੇਡਾ ਦੀ ਹੋਂਦ ਆਪਣੇ ਦਮ ਤੇ ਹੈ, ਉਹ ਕਿਸੇ ਤੇ ਵੀ ਨਿਰਭਰ ਨਹੀਂ। ਡੋਨਾਲਡ ਟਰੰਪ ਧੱਕੇ ਨਾਲ ਬਹੁ-ਧਰੁਵੀ ਸੰਸਾਰ ਨੂੰ ਇੱਕ ਧਰੁਵੀ ਸੰਸਾਰ ਬਣਾਉਣ ਲਈ ਯਤਨਸ਼ੀਲ ਹੈ। ਉਹ ਸਮਝਦਾ ਹੈ ਕਿ ਪੁਤਿਨ ਨੂੰ ਪਤਿਆ ਕੇ ਉਹ ਸਾਰੇ ਸੰਸਾਰ ਤੇ ਆਪਣੀ ਫੌਜੀ ਧੌਂਸ ਜਮਾ ਸਕਦਾ ਹੈ, ਕਿਉਂਕਿ ਉਸ ਦਾ ਹਕੀਕੀ ਅਤੇ ਸਮਰੱਥ ਪ੍ਰਤੀਦਵੰਦੀ ਮੁਕਾਬਲੇਯੋਗ ਚੀਨ ਅਜੇ ਜੰਗ ਵਿੱਚ ਨਾ ਉਲਝਣ ਦੀ ਨੀਤੀ ਤੇ ਚੱਲ ਰਿਹਾ ਹੈ। ਟਰੰਪ ਬਹੁ-ਧਰੁਵੀ ਸੰਸਾਰ ਦੀ ਹਕੀਕਤ ਨੂੰ ਮੰਨਣੋਂ ਹੀ ਇਨਕਾਰੀ ਨਹੀਂ, ਬਲਕਿ ਸਮਝਣੋਂ ਵੀ ਅਸਮਰੱਥ ਹੈ। ਉਸ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਜਿਸ ਚੀਨ ਨੂੰ ਮੁੱਖ ਵਿਰੋਧੀ ਮੰਨ ਕੇ ਇਹ ਸਾਰੀ ਬਿਸਾਤ ਵਿਛਾ ਰਿਹਾ ਹੈ, ਇਹ ਉਸ ਦੇ ਨਹੀਂ, ਚੀਨ ਦੇ ਹਿੱਤ ਵਿੱਚ ਭੁਗਤ ਰਹੀ ਹੈ। ਫਰਾਂਸ ਦਾ ਰਾਸ਼ਟਰਪਤੀ ਮੈਕਰੋ ਡਾਵੋਸ ਸੰਮੇਲਨ ਤੋਂ ਕੁਝ ਅਰਸਾ ਪਹਿਲਾਂ ਹੀ ਚੀਨ ਜਾ ਕੇ ਆਇਆ ਹੈ। ਇਸ ਸੰਮੇਲਨ ਤੋਂ ਬਾਅਦ ਦਾ ਘਟਨਾਕ੍ਰਮ ਵੀ ਦਿਲਚਸਪ ਹੈ। ਕੈਨੇਡਾ ਇੱਕ ਅਰਸੇ ਤੋਂ ਅਮਰੀਕਾ ਦੀ ਚੁੱਕ ਵਿੱਚ ਚੀਨ ਨਾਲ ਆਢਾ ਲਾਈ ਬੈਠਾ ਸੀ, ਪਰ ਡਾਵੋਸ ਸੰਮੇਲਨ ਤੋਂ ਐਨ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਚੀਨ ਦਾ ਦੌਰਾ ਕੀਤਾ ਹੈ। ਇਸ ਦੌਰੇ ਦੌਰਾਨ ਕਾਰਨੀ ਨੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕੀਤੀ ਅਤੇ ਦੋਵਾਂ ਦੇਸ਼ਾਂ ਦੇ ਵਫਦਾਂ ਨੇ ਆਪਸੀ ਵਪਾਰ ਲਈ ਕੁਝ ਸਮਝੌਤਿਆਂ ਤੇ ਦਸਤਖਤ ਕੀਤੇ ਹਨ। ਇਸ ਘਟਨਾਕ੍ਰਮ ਨਾਲ ਡੋਨਾਲਡ ਨੂੰ ਚੀਹ ਚੜ੍ਹ ਗਈ ਹੈ। ਉਸ ਨੇ ਦਬਕਾ ਮਾਰਿਆ ਕਿ ਜੇਕਰ ਕੈਨੇਡਾ ਨੇ ਚੀਨ ਨਾਲ ਵਪਾਰਕ ਸਮਝੌਤੇ ਕੀਤੇ ਤਾਂ ਉਹ ਕੈਨੇਡਾ ਤੇ 100% ਟੈਰਿਫ ਲਗਾ ਦੇਵੇਗਾ। ਪਰ ਪ੍ਰਧਾਨ ਮੰਤਰੀ ਕਾਰਨੀ ਨੇ ਇਸ ਨੂੰ ਗੌਲਿਆ ਤੱਕ ਨਹੀਂ। ਉਸ ਨੇ ਕੈਨੇਡੀਅਨ ਲੋਕਾਂ ਨੂੰ ਕੈਨੇਡਾ ਵਿੱਚ ਬਣੀਆਂ ਵਸਤਾਂ ਹੀ ਖਰੀਦਣ ਅਤੇ ਵਰਤਣ ਦਾ ਸੱਦਾ ਦਿੱਤਾ ਹੈ। ਉਸ ਦਾ ਅਸਰ ਜਿਹੜਾ ਵਾ ਉਹ ਅਮਰੀਕਾ ਦੇ ਨਿਰਯਾਤ ਤੇ ਆਉਣਾ ਸ਼ੁਰੂ ਹੋ ਗਿਆ ਹੈ। ਯੂਰਪੀ ਦੇਸ਼ਾਂ ਵਿੱਚ ਅਮਰੀਕਾ ਦਾ ਸਭ ਤੋਂ ਨੇੜਲਾ ਸੰਗੀ ਬਰਤਾਨੀਆ ਹੈ। ਹੁਣ ਬਰਤਾਨੀਆ ਦਾ ਪ੍ਰਧਾਨ ਮੰਤਰੀ ਕੀਥ ਸਟਾਰਮਰ ਚੀਨ ਦੀ ਯਾਤਰਾ ਤੇ ਗਿਆ ਹੋਇਆ ਹੈ। ਹੁਣ ਜਰਮਨ ਦਾ ਚਾਂਸਲਰ ਫਰੈਡਰਿਕ ਮਰਜ਼ ਵੀ ਚੀਨ ਯਾਤਰਾ ਦੀਆਂ ਤਿਆਰੀਆਂ ਕਰ ਰਿਹਾ ਹੈ। ਅਜਿਹੀਆਂ ਖਬਰਾਂ ਹਨ। ਡੋਨਾਲਡ ਦੇ ਮਨਸੂਬਿਆਂ ਮਨਸ਼ਿਆਂ ਦੇ ਬਾਵਜੂਦ ਬਹੁ-ਧਰੁਵੀ ਸੰਸਾਰ ਮੂੰਹਜੋਰ ਰੂਪ ਵਿੱਚ ਪ੍ਰਗਟ ਹੋ ਰਿਹਾ ਹੈ।